ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ, ਸਾਰੇ ਭਰਾ ਠੀਕ ਠਾਕ? ਬਾਈ, ਪੋਲਟਰੀ ਫੇਲ ਹੋਣ ਦੇ ਕਾਰਨ ਜਿਹੜੇ ਆ, ਸਭ ਤੋਂ ਪਹਿਲਾ ਕਾਰਨ ਜਿਹੜਾ ਉਹ ਤਾਂ ਹੈਗਾ ਬਰੀਡ ਦਾ, ਬਈ ਜੇ ਆਪਾਂ ਨੂੰ ਬਰੀਡ ਗਲਤ ਮਿਲ ਗਈ ਆ ਜਾਂ ਮਿਕਸ ਮਿਲ ਗਈ ਆ। ਤੇ ਕਿਉਂਕਿ ਬਰੀਡ ਦਾ ਇੱਦਾਂ ਹੁੰਦਾ ਕਿ ਜਿੱਦਾਂ ਦੀ ਮੁਰਗੀ ਦੇ ਆਂਡਿਆਂ ਚੋਂ ਬੱਚੇ ਨਿਕਲੇ ਆ ਜਿਹੜੇ, ਉਹ ਮੁਰਗੀ ਦਾ ਰਿਜ਼ਲਟ ਸੀਗਾ, ਅਗਾਂਹ ਬੱਚੇ ਨੇ ਵੀ ਉਹੀ ਰਿਜ਼ਲਟ ਦੇਣਾ। ਇੱਦਾਂ ਨਹੀਂ ਹੈਗਾ ਕਿ ਮੁਰਗੀ ਤੁਹਾਡੀ ਵੀ ਆਂਡੇ ਬਹੁਤ ਘੱਟ ਦਿੰਦੀ ਸੀ, ਉਹਦੇ ਅਗਾਂਹ ਬੱਚੇ ਜਿਹੜੇ ਆ ਉਹ ਰਿਜ਼ਲਟ ਵਧੀਆ ਦੇਣਗੇ, ਇੱਦਾਂ ਹੋ ਹੀ ਨਹੀਂ ਸਕਦਾ। ਤੇ ਦੂਜਾ ਨੁਕਸਾਨ ਜਿਹੜਾ ਆ, ਆਪਾਂ ਉਹ ਫੀਡ ਦੇ ਵਿੱਚ ਕਰ ਲੈਂਦੇ ਆ, ਕਿਉਂਕਿ ਜਦੋਂ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਆਪਾਂ ਫੀਡ ਗਲਤ ਵਰਤ ਲੈਂਦੇ ਆ ਜਾਂ ਲੋੜ ਤੋਂ ਜ਼ਿਆਦਾ ਵਰਤ ਲੈਂਦੇ ਆ ਜਾਂ ਲੋੜ ਤੋਂ ਘੱਟ ਪਾਉਂਦੇ ਆ ਫੀਡ, ਹੈ ਨਾ, ਫੀਡ ਪ੍ਰੋਪਰ ਨਹੀਂ ਇਹਨਾਂ ਨੂੰ ਦਿੰਦੇ। ਉਹ ਨੁਕਸਾਨ ਵੀ ਜਿਹੜਾ ਆ ਪੈਸਿਆਂ ਦਾ ਨੁਕਸਾਨ ਹੁੰਦਾ, ਤੇ ਉਹ ਤਾਂ ਹੁੰਦਾ ਹੀ ਹੁੰਦਾ ਆ। ਮੁੜ ਕੇ ਮੁਰਗੀ ਟਾਈਮ 'ਤੇ ਆਂਡੇ 'ਤੇ ਨਹੀਂ ਆਉਂਦੀ, ਫਿਰ ਨੁਕਸਾਨ ਆ। ਤਾਂ ਤੀਜਾ ਨੁਕਸਾਨ ਜਿਹੜਾ ਬਿਮਾਰੀ ਦਾ, ਵੀ ਆਪਣੇ ਬਿਮਾਰੀ ਆ ਗਈ ਜਾਨਵਰਾਂ ਨੂੰ ਤੇ ਸਾਨੂੰ ਉਹਦਾ ਪਤਾ ਨਹੀਂ ਲੱਗਾ ਜਦ ਤੱਕ ਆਪਾਂ ਉਹਦਾ ਟਰੀਟਮੈਂਟ ਕੀਤਾ। ਤੇ ਜਦੋਂ ਤੱਕ ਆਪਾਂ ਉਹਦਾ ਟਰੀਟਮੈਂਟ ਕੀਤਾ, ਉਦੋਂ ਤੱਕ ਬਿਮਾਰੀ ਬਹੁਤ ਜ਼ਿਆਦਾ ਫੈਲ ਗਈ ਸੀਗੀ। ਉਹ ਆਪਣੀ ਅਣਗਹਿਲੀ ਕਹਿ ਸਕਦੇ ਹਾਂ ਵੀ ਆਪਾਂ ਨੂੰ ਜਾਣਕਾਰੀ ਨਹੀਂ ਸੀਗੀ। ਇਸ ਕਰਕੇ ਜਦੋਂ ਵੀ ਕਿਸੇ ਭਰਾ ਨੇ ਇਹ ਕੰਮ ਸ਼ੁਰੂ ਕਰਨਾ ਆ, ਕੋਈ ਕੰਮ ਮਾੜਾ ਨਹੀਂ ਹੈਗਾ, ਕੰਮ ਵਧੀਆ, ਘਰ ਤੋਂ ਸ਼ੁਰੂ ਕਰੋ ਕੰਮ ਜਦੋਂ ਵੀ ਕਰਨਾ ਆ, ਤੇ ਘੱਟੋ ਘੱਟ 100, 150, 200 ਜਾਨਵਰ ਤੋਂ ਸ਼ੁਰੂ ਕਰੋ, ਕਿਉਂਕਿ ਤੁਹਾਨੂੰ ਕੋਈ ਪ੍ਰੋਫਿਟ ਵੀ ਹੋਵੇ। ਇਹ ਨਹੀਂ ਹੈਗਾ ਕਿ ਜੇ ਤੁਸੀਂ ਇੱਕ ਸੀਜ਼ਨ ਕਰਨਾ ਹੈ ਤੇ ਇਕੱਲੀ ਸੇਵਾ ਸੇਵਾ ਹੀ ਤੁਹਾਡੇ ਪੱਲੇ ਪਵੇ, ਕੋਈ ਤੁਹਾਨੂੰ ਪ੍ਰੋਫਿਟ ਵੀ ਆਵੇ ਤੁਹਾਨੂੰ। ਤੇ ਜਾਣਕਾਰੀ ਜਿਹੜੀ ਆ, ਨੌਲੇਜ ਜਿਹੜੀ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜਿੱਦਾਂ ਇੱਕ ਆਪਾਂ ਬੱਕਰੀ ਪਾਲਣ ਦਾ ਸੋਚਦੇ ਹਾਂ ਜਾਂ ਸੂਰ ਪਾਲਣ ਦਾ, ਹੈ ਨਾ, ਤਾਂ ਬੰਦਾ ਸੋਚਦਾ ਵੀ ਆਪਾਂ ਬੱਕਰੀਆਂ ਰੱਖ ਲਈਏ, ਹੁਣ ਬੱਕਰੀਆਂ ਦਾ ਕਰੇਜ਼ ਬਹੁਤ ਚੱਲਦਾ ਆ। ਜਿੱਦਾਂ ਬੱਕਰੀਆਂ ਰੱਖਣ ਲਈ ਵੀ ਟ੍ਰੇਨਿੰਗ ਦੀ ਜ਼ਰੂਰਤ ਆ, ਸਾਨੂੰ ਪਤਾ ਹੋਣਾ ਚਾਹੀਦਾ ਵੀ ਟਾਈਮ ਟਾਈਮ 'ਤੇ ਕਿਹੜੀ ਚੀਜ਼ ਚਾਹੀਦੀ ਆ। ਇੱਦਾਂ ਹੀ ਇਹਨਾਂ ਨੂੰ ਵੀ ਆ, ਇਹ ਇਕੱਲਾ ਫੀਡ ਨਹੀਂ ਹੈਗੀ, ਠੀਕ ਹੈ। ਜੇ ਆਪਾਂ ਵਧੀਆ ਕੰਮ ਬਿਜ਼ਨਸ ਕਰਨਾ ਆ ਤੇ ਫਿਰ ਸਾਨੂੰ ਟ੍ਰੇਨਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਟ੍ਰੇਨਿੰਗ ਤੋਂ ਇਹ ਸਿੱਖਣ ਨੂੰ ਮਿਲ ਜਾਂਦਾ ਵੀ ਆਪਾਂ ਇਹਨਾਂ ਨੂੰ ਕਿਹੜੀਆਂ ਵੈਕਸੀਨਾਂ ਕਰਨੀਆਂ, ਜਿਹੜੇ ਇਹਨਾਂ ਦੇ ਅਗਾਂਹ ਆਂਡੇ ਆ ਉਹਨਾਂ 'ਚੋਂ ਆਪਾਂ ਜੇ ਬੱਚੇ ਤੰਦਰੁਸਤ ਵਧੀਆ ਬੱਚੇ ਲੈਣੇ ਆ ਤੇ ਸਾਨੂੰ ਕਿਹੜੀ ਕਿਹੜੀ ਇਹਨਾਂ ਨੂੰ ਵੀ ਮੈਡੀਸਨ ਦੇਣੀ ਪੈਣੀ ਆ, ਕਿਹੜੇ ਮਲਟੀ ਵਿਟਾਮਿਨ ਕਦੋਂ ਦੇਣੇ ਪੈਣੇ ਆ। ਤੇ ਹੁਣ ਜੇ ਆਪਾਂ ਪ੍ਰੋਪਰ ਵੀ ਬਰੀਡਿੰਗ ਹੀ ਕਰਨੀ ਆ, ਅਗਾਂਹ ਬੱਚੇ ਹੀ ਲੈਣੇ ਆ ਮੁਰਗੀ ਤੋਂ, ਫਿਰ ਮੇਰੇ ਹਿਸਾਬ ਨਾਲ 17 ਕੁ 18 ਵੈਕਸੀਨ ਹੋ ਜਾਂਦੀਆਂ ਰਲਾ ਕੇ ਇੱਕ ਮੁਰਗੀ ਨੂੰ, ਤੇ ਜਾਂ ਬੱਚੇ ਜਿਹੜੇ ਆ ਤੰਦਰੁਸਤ ਪੈਦਾ ਹੋਣ, ਬੱਚਿਆਂ 'ਚ ਕੋਈ ਪ੍ਰੋਬਲਮ ਨਾ ਆਵੇ। ਬਾਬਾ ਸੁੱਖ ਰੱਖੇ, ਅਗਲੀ ਵਾਰ ਜ਼ਰੂਰ ਕਰਾਂਗੇ। ਤੇ ਹੁਣ ਆਪਾਂ ਉਸੇ ਹਿਸਾਬ ਨਾਲ, ਟ੍ਰੇਨਿੰਗ ਦੇ ਹਿਸਾਬ ਨਾਲ ਹੀ ਆਪਾਂ ਚੱਲਣ ਡਏ ਹਾਂ, ਉਸੇ ਹਿਸਾਬ ਨਾਲ ਵੈਕਸੀਨੇਸ਼ਨ ਕਰਨ ਡਏ ਹਾਂ ਤੇ ਉਸੇ ਹਿਸਾਬ ਨਾਲ ਅਗਾਂਹ ਕਰਦੇ ਹਾਂ। ਅਗਾਂਹ ਬੱਚੇ ਲਵਾਂਗੇ ਇਹਨਾਂ ਤੋਂ, ਆਪਣੇ RIR ਤੇ ਬਲੈਕ ਐਸਟਰਲੋਪ ਆ, ਬੱਚੇ ਲਵਾਂਗੇ ਇਹਨਾਂ ਤੋਂ, ਦੇਖਾਂਗੇ, ਹੈ ਨਾ।
ਤੇ ਇਹ ਚੀਜ਼ ਦਾ ਭਾਜੀ ਇਹ ਤਜਰਬਾ ਕਰਕੇ ਮੈਂ ਦੇਖ ਲਿਆ ਵੀ ਜਿਹੜਾ ਆਪਾਂ ਰਿਜ਼ਲਟ ਆ ਅਗਾਂਹ ਬੱਚਿਆਂ ਦਾ ਮੁਰਗੀ ਦੇ ਆਂਡੇ ਦਾ, ਕਿਉਂਕਿ ਮੈਂ ਥੋੜ੍ਹੇ ਜਿਹੇ ਆਂਡੇ ਕਿਸੇ ਪਾਸਿਓਂ ਲੈ ਕੇ ਆਹ ਜਿਹੜਾ ਘਰ ਦੇਸੀ ਜੁਗਾੜ ਬਣਾਇਆ ਸੀਗਾ ਉਹਦੇ 'ਚ ਲਾਏ ਸੀਗੇ। ਤੇ ਕੁਛ ਕੁ ਆਂਡੇ ਮੇਰੇ ਘਰ ਦੇ ਮੁਰਗੀਆਂ ਦੇ ਸੀਗੇ RIR ਦੇ। ਤੇ ਜਿਹੜੀਆਂ ਮੇਰੀਆਂ RIR ਮੁਰਗੀਆਂ ਆ, ਆਹ ਜਿਹੜੇ ਵਿੱਚ ਵੱਡੇ ਬੱਚੇ ਆ ਇਹਨਾਂ ਦੇ ਵਿੱਚ, ਉਹ ਵੀ ਉਹਨਾਂ ਮੁਰਗੀਆਂ ਦੇ ਆਂਡਿਆਂ ਦੇ ਹੀ ਆ। ਤੇ ਵਿੱਚ ਬਾਅਦ ਚੋਂ 10-12 ਬੱਚੇ ਬਾਅਦ ਚੋਂ ਨਿਕਲੇ ਸੀਗੇ, ਹੈ ਨਾ। ਜਿਹੜੇ ਮੈਂ ਬਾਹਰੋਂ ਆਂਡੇ ਲਏ ਸੀਗੇ ਭਾਜੀ, ਬੱਚੇ ਨਿਕਲੇ ਜ਼ਰੂਰ ਆ ਉਹ 'ਚੋਂ। ਤੇ ਉਹ ਬੱਚੇ ਇੱਦਾਂ ਸੀਗੇ ਵੀ ਦੋ ਕੁ ਦਿਨਾਂ ਬਾਅਦ ਇੱਕ ਢਿੱਲਾ ਹੋਇਆ ਮਰ ਗਿਆ, ਦੋ ਕੁ ਦਿਨਾਂ ਬਾਅਦ ਇੱਕ ਢਿੱਲਾ ਹੋਇਆ ਮਰ ਗਿਆ, ਹੈ ਨਾ। ਤੇ ਇਹ ਉਹ ਤੋਂ 5-7 ਦਿਨ ਬਾਅਦ 'ਚ ਨਿਕਲੇ ਆ। ਤੇ ਇਹਨਾਂ ਦੇ ਵਿੱਚੋਂ ਇੱਕ ਮਰਿਆ, ਉਹ ਵੀ ਜਿੱਦਾਂ ਕਹਿ ਲਓ ਵੀ ਉਹ ਪੈਦਾ ਹੀ ਹੋਇਆ ਤਾਂ ਉਹਦਾ ਇੱਕ ਪਾਸਾ ਖੜ੍ਹਾ ਹੀ ਸੀਗਾ, ਲੱਤ ਉਹਦੀ ਕੰਮ ਨਹੀਂ ਕਰਦੀ, ਜਿੱਦਾਂ ਕਹਿ ਲਓ ਵੀ ਲੱਕ ਉਹਦਾ ਰਹਿ ਗਿਆ ਸੀ, ਉਹ ਤੋਂ ਖੜ੍ਹਾ ਨਹੀਂ ਹੋਇਆ ਜਾਂਦਾ ਸੀ। ਉਹ ਬੱਚਾ ਮਰਿਆ, ਬਾਕੀ ਸਾਰੇ ਤੰਦਰੁਸਤ ਆ। ਤੇ ਫਰਕ ਕੀ ਸੀਗਾ ਵੀ ਮੈਂ ਕੈਲਸ਼ੀਅਮ ਵਗੈਰਾ, ਮਲਟੀ ਵਿਟਾਮਿਨ, ਇੱਦਾਂ ਦੀਆਂ ਚੀਜ਼ਾਂ ਪੂਰੀਆਂ ਕੀਤੀਆਂ। ਫੀਡ ਚਲੋ ਆਪਾਂ ਗੋਦਰੇਜ ਦੀ ਵਰਤਦੇ ਹਾਂ, ਫੀਡ ਪ੍ਰੋਪਰ ਉਹੀ ਰੱਖੀ ਆ। ਤੇ ਇਹ ਹਿਸਾਬ ਲਾਇਆ ਕਿ ਵੀ ਹਾਂ, ਮੁਰਗੀ ਤੇ ਬਹੁਤ ਡਿਪੈਂਡ ਕਰਦਾ ਅਗਾਂਹ ਬੱਚੇ ਦਾ। ਜਿੱਦਾਂ ਆਪਾਂ ਘੋੜਿਆਂ ਜਾਂ ਕੁੱਤਿਆਂ ਦੀ ਨਸਲ ਦੀ ਗੱਲ ਕਰ ਲਈਏ ਵੀ ਉਹਨਾਂ 'ਚ ਵੀ ਆ, ਇਹਨਾਂ 'ਚ ਵੀ ਪੂਰਾ ਉੱਦਾਂ ਹੀ ਕੰਮ ਹੁੰਦਾ।